ਹਰੀਆਂ ਕਚੂਰ ਸੀ ਪੁਦੀਨੇ ਦੀਆਂ ਡਾਲੀਆਂ, ਕੁੱਕੜਾਂ ਨੇ ਕਰੀਆਂ ਕੜੂ ਬੇਕਦਰਾ, ਕੁੱਕੜਾਂ ਨੇ ਕਰੀਆਂ ਕੜੂ। ਅੱਜ ਚਲੀ ਜਾਵਣਾ, ਸਵੇਰੇ ਚਲੇ ਜਾਵਣਾ, ਰੋਟੀਆਂ ਪਕਾਇਆ ਕਰੀ ਤੂੰ ਢੋਲਾ ਮੇਰਿਆ, ਰੋਟੀਆਂ ਪਕਾਇਆ ਕਰੀ ਤੂੰ। ਸੁਬਾ ਸੱਸ ਲੜ ਪਈ, ਦੁਪਹਿਰੇ ਸੋਹਰਾ ਲੜਿਆ, ਵਿਹੜੇ 'ਚ ਖਲੋਤਾ ਰਿਹਾ ਤੂੰ ਢੋਲਾ ਮੇਰਿਆ, ਵਿਹੜੇ 'ਚ ਖਲੋਤਾ ਰਿਹਾ ਤੂੰ। ਬਾਬਲੇ ਦੀ ਲਾਡਲੀ ਮੈਂ, ਵੀਰਾਂ ਦੀ ਵੀ ਲਾਡਲੀ, ਸਹੁਰਿਆਂ ਦੀ ਕੱਲੀ ਕੱਲੀ ਨੂੰਹ ਢੋਲਾ ਮੇਰਿਆ, ਸਹੁਰਿਆਂ ਦੀ ਕੱਲੀ ਕੱਲੀ ਨੂੰਹ। ਮਾਂ ਦੀਆਂ ਸੁਣੀਆਂ ਤੂੰ, ਬਾਪ ਦੀਆਂ ਸੁਣੀਆਂ, ਸਾਡੀ ਵਾਰੀ ਕੰਨਾਂ ਵਿੱਚ ਰੂੰ ਢੋਲਾ ਮੇਰਿਆ, ਸਾਡੀ ਵਾਰੀ ਕੰਨਾਂ ਵਿੱਚ ਰੂੰ। ਮਾਰੀਆਂ ਕਿਉਂ ਸ਼ਮਕਾਂ ਤੇ ਮੰਦਾ ਕਾਤੋਂ ਬੋਲਿਆ, ਕੱਲਾ ਪਛਤਾਇਆ ਹੋਣਾ ਤੂੰ ਢੋਲਾ ਮੇਰਿਆ, ਕੱਲਾ ਪਛਤਾਇਆ ਹੋਣਾ ਤੂੰ। ਸੱਸ ਦੀਆਂ ਵੀ ਭੁੱਲ ਗਈ ਮੈਂ, ਸਹੁਰੇ ਦੀਆਂ ਭੁੱਲ ਗਈ, ਰਹਿ ਗਿਆ ਖਿਆਲਾਂ ਵਿੱਚ ਤੂੰ ਢੋਲਾ ਮੇਰਿਆ, ਰਹਿ ਗਿਆ ਖਿਆਲਾਂ ਵਿੱਚ ਤੂੰ। ਹਰੀਆਂ ਕਚੂਰ ਸੀ ਪੁਦੀਨੇ ਦੀਆਂ ਡਾਲੀਆਂ, ਕੁੱਕਰਾਂ ਨੇ ਕਰੀਆਂ ਕੜੂ ਢੋਲਾ ਮੇਰਿਆ, ਕੁੱਕੜਾਂ ਨੇ ਕਰੀਆਂ ਕੜੂ।